ਰਾਜੇ ਵੜਿੰਗ ਹੋਰਾਂ ਨੂੰ ਆ ਜਿਹੜੇ ਫੁੱਟਾਂ ਪਾਉਂਦੇ ਫਿਰਦੇ ਆ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਹਰ ਕਿਸਮ ਦਾ ਬੀਜ ਉੱਗ ਜਾਂਦਾ ਪਰ ਨਫ਼ਰਤ ਦਾ ਬੀਜ ਇੱਥੇ ਕਦੇ ਨਹੀਂ ਉੱਗ ਸਕਦਾ। ਸਭ ਐਰੇ ਗੈਰੇ ਨੱਥੂ ਖੈਰੇ ਸਭ ਅੰਦਰ ਚਲੇ ਜਾਣਗੇ। ਚਿੱਟਾ ਮੇਰੇ ਭਾਈ ਦਾ, ਉਹਨੂੰ ਆਪ ਹੀ ਫਸਾਈਦਾ, ਹੁਣ ਉਹਦੇ ਨਾਲ ਮੁਲਾਕਾਤ ਕਰਨ ਨਾਭੇ ਜਾਈਦਾ। ਇਹੋ ਜਿਹੇ ਵੇਲੇ ਤੱਕ ਤਾਂ ਕੰਮ ਨਿਬੜ ਜੂਗਾ, ਕਿਉਂਕਿ ਇੱਕੋ ਪਾਸੇ ਵਾਲੀਆਂ ਵੋਟਾਂ ਗਿਣਨੀਆਂ ਹੋਣਗੀਆਂ, ਦੂਜੇ ਪਾਸੇ ਤਾਂ ਹੋਣੀਆਂ ਹੀ ਨਹੀਂ। ਪੰਜਾਬ ਦੀ ਧਰਤੀ ਇੰਨੀ ਉਪਜਾਊ ਹੈ, ਹਰ ਕਿਸਮ ਦਾ ਬੀਜ ਇੱਥੇ ਉੱਗ ਪੈਂਦਾ। ਪਰ ਮੈਂ ਆ ਰਾਜੇ ਵੜਿੰਗ ਹੋਰਾਂ ਨੂੰ ਆ ਜਿਹੜੇ ਫੁੱਟਾਂ ਪਾਉਂਦੇ ਫਿਰਦੇ ਆ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਹਰ ਕਿਸਮ ਦਾ ਬੀਜ ਉੱਗ ਜਾਂਦਾ ਪਰ ਨਫ਼ਰਤ ਦਾ ਬੀਜ ਇੱਥੇ ਕਦੇ ਨਹੀਂ ਉੱਗ ਸਕਦਾ। ਇਹ ਕੋਸ਼ਿਸ਼ ਨਾ ਕਰਿਓ। ਬਹੁਤ ਬਹੁਤ ਦਿਨ ਦੇਖ ਲਏ, ਆਹ ਇਲਾਕੇ ਨੇ ਤਾਂ ਬਹੁਤ ਹੀ ਦੇਖ ਲਏ, ਬੜੇ ਬੜੇ ਦਿਨ ਦੇਖ ਲਏ ਕਿ ਜਦੋਂ 2 ਵਜੇ 3 ਵਜੇ ਦਰਵਾਜ਼ੇ ਬੰਦ ਹੋ ਜਾਂਦੇ ਸੀ। ਬਹੁਤ ਦਿਨ ਦੇਖ ਲਏ।
ਖੈਰਾ ਦੀ ਵੀਡੀਓ ਜ਼ਰੂਰ ਲਾਓ। ਉਹਨਾਂ ਨੇ ਮੇਰੀ ਕਲਿੱਪ ਵਾਲੀ ਇੰਨੀ ਮਸ਼ਹੂਰ ਕੀਤੀ ਸੀ, ਮੈਂ ਤੁਹਾਨੂੰ ਉੱਥੇ ਗੱਟੀ ਵੀ ਹਾਂ ਗੱਟੀ ਹਾਂ।
ਕੋਈ ਨਹੀਂ ਮਾਤਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਸਭ ਐਰੇ ਗੈਰੇ ਨੱਥੂ ਖੈਰੇ ਸਭ ਅੰਦਰ ਚਲੇ ਜਾਣਗੇ। ਉਹ ਤਾਂ ਆਪ ਹੀ ਭੱਜਿਆ ਫਿਰਦਾ, ਕਹਿੰਦਾ ਮੈਨੂੰ ਫੜਨਗੇ, ਲੈ ਦੱਸੋ। ਸੋ ਇਹਨਾਂ ਦੇ ਦਿਲ 'ਚ ਚੋਰ ਹੈ, ਦਿਲ 'ਚ ਚੋਰ ਹੈ, ਇਹਨਾਂ ਨੂੰ ਡਰ ਹੈ। ਜੇ ਕਿਸੇ ਨੇ ਕੋਈ ਚੋਰੀ ਕੀਤੀ ਹੋਵੇ ਨਾ, ਜਾਂ ਭੱਜਿਆ ਹੋਵੇ ਪੁਲਿਸ ਤੋਂ, ਉਹ ਕਿਤੇ ਲੁਕਿਆ ਬੈਠਾ ਹੋਵੇ ਤੇ ਐਂਬੂਲੈਂਸ ਵੀ ਲੰਘੇ ਨਾ ਸੜਕ ਤੋਂ, ਉਹ ਤਾਂ ਵੀ ਡਰ ਜਾਂਦਾ ਪੁਲਿਸ ਆ ਗਈ ਲੈ ਵੀ। ਸੋ ਇਹ ਆਪਦੇ ਡਰ ਨਾਲ ਹੀ ਕਈ ਵਾਰੀ ਕੰਧ ਜਿਹੜੀ ਆ ਆਪਦੇ ਭਾਰ ਨਾਲ ਡਿੱਗ ਪੈਂਦੀ ਹੈ। ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਆਇਆ ਕਿ ਆਪਣਾ ਚੋਣ ਨਿਸ਼ਾਨ ਹੈ ਝਾੜੂ, ਔਰ ਝਾੜੂ ਦਾ ਕੰਮ ਹੈ ਸਫਾਈ ਕਰਨਾ। ਆ ਇਹਨਾਂ ਦੀ ਸਫਾਈ ਕਰ ਦੋ, ਮੁੜ ਕੇ ਇਹ ਆਪਸ ਚ ਐਸਾ ਲੜਨਗੇ ਨਾ ਕਿ ਜਦੋਂ ਚਲੋ ਛੱਡੋ ਯਾਰ, ਫਿਰ ਇਹ ਛੱਡ ਦੇਣਗੇ, ਫਿਰ ਇਹ ਛੱਡ ਦੇਣਗੇ ਕੰਮ, ਛੱਡੋ ਪਰੇ ਯਾਰ, ਲੋਕ ਹੁਣ ਇੰਨਾ ਕੁਝ ਕਰ ਲਿਆ ਤਰਨ ਤਾਰਨ ਵਾਲਿਆਂ ਨੇ, ਦੇਖ ਲਓ ਕਿਹੋ ਜਿਹਾ ਫਤਵਾ ਦੇਤਾ, ਉਹ ਤਾਂ ਯਾਰ AamAadmiParty ਵਾਲੇ ਪਾਸੇ ਸੱਚੇ ਇਮਾਨਦਾਰ ਲੋਕਾਂ ਦੇ ਨਾਲ ਨਾਲ ਖੜ ਗਏ, ਚਲੋ ਛੱਡੋ ਫਿਰ ਆਪਾਂ ਹੁਣ ਆਪਾਂ ਕੀ ਕਰਾਂਗੇ, ਫਿਰ ਇਹ ਪੈਸੇ ਲਾਉਣੋਂ ਵੀ ਹਟ ਜਾਣਗੇ। ਤੁਸੀਂ ਮੈਨੂੰ ਦੱਸੋ, ਕਾਂਗਰਸ ਨੇ ਕੋਈ ਵਿਰੋਧੀ ਧਿਰ ਵਾਲਾ ਪੱਖ ਨਿਭਾਇਆ ਕੋਈ ਕਦੇ? ਕਦੇ ਕੋਈ ਪਾਰਲੀਮੈਂਟ ਚ ਆਉਂਦੇ, ਉੱਥੇ ਵਿਧਾਨ ਸਭਾ ਚ ਆਪ ਬੋਲ ਕੇ ਨਿਕਲ ਜਾਂਦੇ ਆ। ਮੈਂ ਜਿੰਦਾ ਲੈ ਗਿਆ ਸੀ ਕੁੰਜ, ਮੈਂ ਸਪੀਕਰ ਸਾਹਿਬ ਨੂੰ ਦੇ ਤੇ ਮੈਂ ਕਿਹਾ ਜੀ ਅੰਦਰੋਂ ਜਿੰਦਾ ਲਾਓ, ਇਹ ਆਪ ਬੋਲ ਕੇ ਚਲੇ ਜਾਂਦੇ ਆ, ਸਾਨੂੰ ਵੀ ਸੁਣੋ, ਇਹਨਾਂ ਨੂੰ ਕਹੋ ਵੀ ਇੱਥੇ ਖੜੋ ਖੜੋ ਬੈਠੋ। ਕਿੱਕਲੀਆਂ ਤਾਂ ਇਹਨਾਂ ਦੀਆਂ ਪੈ ਗਈਆਂ ਹੁਣ, ਕਿੱਕਲੀਆਂ ਕਾਹਦੀਆਂ ਸੁਣਾ ਦਈਏ। ਹੁਣ ਤਾਂ ਕਿੱਕਲੀ ਕਲੀਰ ਦੀ, ਹੁਣ ਤਾਂ ਕਿੱਕਲੀ ਕਲੀਰ ਦੀ ਗੱਲ ਬਣਦੀ ਨਹੀਂ ਸੁਖਬੀਰ ਦੀ, ਠੀਕ ਹੈ ਨਾ? ਚਿੱਟਾ ਮੇਰੇ ਭਾਈ ਦਾ, ਉਹਨੂੰ ਆਪ ਹੀ ਫਸਾਈਦਾ, ਹੁਣ ਉਹਦੇ ਨਾਲ ਮੁਲਾਕਾਤ ਕਰਨ ਨਾਭੇ ਜਾਈਦਾ, ਠੀਕ ਹੈ?
ਕੋਈ ਨਹੀਂ, ਕੋਈ ਨਹੀਂ, ਮੈਂ ਫੜਾ ਦਿਓ, ਫੜਾ ਦਿਓ। ਸੋ ਵੀਰੋ, ਆਹ ਤੁਹਾਡਾ ਜਿਹੜਾ ਜੋਸ਼ ਦੇਖ ਕੇ ਅੱਜ ਮੈਨੂੰ, ਦੇਖੋ ਪਤਾ ਕੀ ਹੈ, ਮੈਨੂੰ ਕਈ ਵਾਰੀ ਅੱਜ ਵੀ ਬਹੁਤ ਸਾਰੇ ਫੋਨ ਆਏ, ਕਹਿੰਦੇ ਜੀ ਅੱਜ ਤਾਂ ਫਿਰ ਘਰੇ ਹੋਵੋਗੇ। ਮੈਂ ਕਿਹਾ ਜੀ ਜਿਹੜੇ ਕੰਮ 'ਚ ਪੈ ਗਏ ਨਾ, ਇਹ ਘਰੇ ਬੈਠਣ ਵਾਲਾ ਕੰਮ ਨਹੀਂ ਹੈਗਾ। ਉਹ ਤਾਂ ਇਹ ਮੈਂ ਕਿਹਾ ਜੀ ਜਦੋਂ ਲੋਕ ਨਹੀਂ ਸਾਡੇ ਕਰਕੇ ਸੌਂਦੇ, ਫਿਰ ਅਸੀਂ ਉਹਨਾਂ ਕਰਕੇ ਕਿਵੇਂ ਸੌਂ ਜਾਂਗੇ? ਅਸੀਂ ਲੋਕਾਂ ਦੇ ਨਾਲ ਆ, ਹਰ ਵਕਤ ਨਾਲ ਆ। ਕੋਈ ਦਿਨ ਹੋਵੇ, ਕੋਈ ਤਿਉਹਾਰ ਹੋਵੇ, ਜਿੱਥੇ ਲੋਕ ਖੜੇ ਨੇ ਅਸੀਂ ਨਾਲ ਲੋਕਾਂ ਦੇ ਖੜਾਂਗੇ। ਸੋ ਅਸੀਂ ਅੱਜ ਇੱਥੇ ਆਏ ਆ, ਇਹ ਕਹਿਣ ਲਈ ਆਏ ਆ ਕਿ ਤੁਹਾਡੇ ਤੇ ਬਹੁਤ ਮਾਣ ਹੈ ਸਾਨੂੰ, ਤੁਹਾਡੇ ਤੇ ਯਕੀਨ ਹੈ ਸਾਨੂੰ। ਬਾਕੀ ਆਪਾਂ ਲੜਨਾ ਨਹੀਂ, ਕੋਈ ਕਮੈਂਟਾਂ ਕਮੁੰਟਾਂ 'ਚ ਵੀ ਨਹੀਂ ਲੜਨਾ। ਜੇ ਕੋਈ ਕਹਿੰਦਾ ਨਾ ਵੀ ਤੁਸੀਂ ਹਾਰੋਗੇ, ਕਹ ਧੰਨਵਾਦ ਜੀ, ਕਿ 14 ਤਰੀਕ ਨੂੰ ਦੇਖ ਲਾਂਗੇ, ਬਸ ਇੰਨਾ ਕਹਿ ਲਿਆ ਕਰੋ। ਕਾਹਨੂੰ ਲੜਨਾ ਆਪਾਂ? ਇਹ ਤਾਂ ਦੇਖੋ, ਇਹ ਤਾਂ ਲੜਨ ਨੂੰ ਫਿਰਦੇ ਆ, ਇਹ ਤਾਂ ਲੜਨ ਨੂੰ ਫਿਰਦੇ। ਪਤਾ ਕੀ ਹੈ, ਦੇਖੋ ਜਿਹੜਾ ਮਾੜਾ ਪਹਿਲਵਾਨ ਹੁੰਦਾ ਉਹਨੂੰ ਪਤਾ ਹੁੰਦਾ ਮੈਂ ਅੱਜ ਢਹਿ ਜਾਣਾ। ਜਦੋਂ ਉਹਨੂੰ ਪਤਾ ਹੁੰਦਾ ਮੈਂ ਥੱਕਿਆ ਪਿਆ, ਮੈਂ ਢਹਿ ਜਾਣਾ, ਹੁਣ ਮੈਂ ਹਾਰ ਜਾਣੀ ਹੈ ਛਿੰਝ, ਉਹ ਨਾ ਦੂਜੇ ਪਹਿਲਵਾਨ ਦੇ ਕੰਨ ਤੇ ਦੰਦੀ ਵੱਢਣ ਲੱਗ ਜਾਂਦਾ, ਕਦੇ ਉਹਨੂੰ ਉਹਦੇ ਊਈਂ ਘਰੂਟ ਮਾਰਨ ਲੱਗ ਜਾਂਦਾ। ਠੀਕ ਹੈ, ਇਹ ਤਾਂ ਘਰੂਟਾਂ ਘਰਾਟਾਂ ਤੇ ਆਏ ਹੋਏ ਆ ਹੁਣ ਵੀ ਇਹਨਾਂ ਨੂੰ ਯਾਰ ਕਿਵੇਂ ਭੜਕਾਈਏ। ਆਪਾਂ ਭੜਕਣਾ ਨਹੀਂ, ਬਿਲਕੁਲ ਸ਼ਾਂਤ ਰਹਿਣਾ। ਨੌਜਵਾਨ ਮੁੰਡੇ ਸਾਡੇ ਸਾਥੀ, ਸ਼ਾਂਤ ਰਹਿਣਾ, ਕੁਝ ਸੋਸ਼ਲ ਮੀਡੀਆ ਤੇ ਨਹੀਂ ਲੜਨਾ। ਕਿਤੇ ਇੱਥੇ ਆਉਂਦੇ ਹੋਣ ਜਾਂਦੇ ਹੋਣ, ਪਰਾਂ ਦੀ ਲੰਘ ਜਾਓ, ਮੇਰਾ ਮੱਥੇ ਲੱਗੇ ਮਾੜੇ ਆ ਯਾਰ। ਆ ਹੁਣ ਤੁਸੀਂ ਦੇਖਿਓ, ਆ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਝਾੜ ਜਾਣ ਸਾਰ 11 ਤਰੀਕ ਨੂੰ ਨਹਾ ਧੋ ਕੇ ਵਾਹਿਗੁਰੂ ਦਾ ਨਾਮ ਲੈ ਕੇ ਜਾਣ ਸਾਰ ਝਾੜੂ ਵਾਲਾ ਚੋਣ ਨਿਸ਼ਾਨ ਦੱਬ ਕੇ ਆ ਜਾਓ ਵਾਪਸ। ਹੋਰ ਇੱਧਰ ਉੱਧਰ ਵਾਲੇ ਚੋਣ ਨਿਸ਼ਾਨ ਦੇਖਿਓ ਵੀ ਨਾ, ਨਹੀਂ ਤਾਂ ਚਿੱਟਾ ਜਾਂ ਕਾਲਾ ਮੋਤੀਆ ਉਤਰ ਸਕਦਾ ਅੱਖਾਂ 'ਚ। ਐਡੇ ਐਡੇ ਨੈਸ਼ ਨੇ। ਹਾਂ, ਇਹ ਦੱਸ ਦਿਓ, ਮੈਂ ਨਾ ਕਿਤੇ ਕਿਤੇ ਮਾਵਾਂ ਭੈਣਾਂ ਨੂੰ ਵੀ ਦੱਸ ਦਿਓ, ਕਿਤੇ ਇੰਨੀਆਂ ਕਰਾ ਲਈਏ। ਇਹਨਾਂ ਨੇ ਸਾਰਾ ਪੰਜਾਬ ਲੁੱਟ ਕੇ ਖਾ ਲਿਆ ਇਹਨਾਂ ਨੇ। ਬਸ 11 ਤਰੀਕ ਨੂੰ ਵੋਟਾਂ ਪਾਉਣੀਆਂ। 11 ਤਰੀਕ ਤੱਕ ਦੇਖੋ, ਆਪਾਂ ਜਿੰਨਾ ਚਿਰ ਰੀਬਨ ਚ ਨਹੀਂ ਵੱਜਦੇ ਓਨਾ ਚਿਰ ਆਪਾਂ ਇਹ ਨਹੀਂ ਸਮਝਣਾ ਕਿ ਅਸੀਂ ਜਿੱਤ ਗਏ ਜਾਂ ਕੋਈ ਹੋਰ। ਦੇਖੋ, ਹਰੇਕ ਪਾਰਟੀ ਨੂੰ ਆਪਣਾ ਆਪਣਾ ਹੱਕ ਹੈ ਜ਼ੋਰ ਲਾਉਣ ਦਾ, ਜਿਵੇਂ ਮਰਜ਼ੀ ਤੇ ਜਿਹੜੇ ਮਰਜ਼ੀ ਤਰੀਕੇ, ਜੋ ਕਾਨੂੰਨ ਦੇ ਮੁਤਾਬਕ ਉਹਨਾਂ ਨੂੰ ਖੁੱਲ੍ਹ ਮਿਲੀ ਹੈ ਉਹਦੇ ਮੁਤਾਬਕ ਉਹ ਕਰਨ ਪ੍ਰਚਾਰ, ਕਿਸੇ ਤੇ ਨਿੱਜੀ ਤੌਰ ਤੇ ਨਾ ਕੋਈ ਕਮੈਂਟ ਕਰਨ। ਫਿਰ 11 ਤਰੀਕ ਨੂੰ ਵੋਟਾਂ ਪਾ ਕੇ 14 ਤਰੀਕ ਨੂੰ ਇਹੋ ਜਿਹੇ ਵੇਲੇ ਤੱਕ ਤਾਂ ਕੰਮ ਨਿਬੜ ਜੂਗਾ, ਕਿਉਂਕਿ ਇੱਕੋ ਪਾਸੇ ਵਾਲੀਆਂ ਵੋਟਾਂ ਗਿਣਨੀਆਂ ਹੋਣਗੀਆਂ, ਦੂਜੇ ਪਾਸੇ ਤਾਂ ਹੋਣੀਆਂ ਹੀ ਨਹੀਂ। ਠੀਕ ਹੈ ਨਾ?